ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਮੈਂ ਸਭ ਤੋਂ ਪਹਿਲਾਂ ਇੱਕ ਉਸ ਤੁਕ ਤੋਂ ਗੱਲ ਸ਼ੁਰੂ ਕਰੂੰਗਾ ਜਿਸ ਤੁਕ ਦੇ ਨਾਲ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਜੋਸ਼ ਆਉਂਦਾ। ਕਹਿੰਦੇ, ਮੰਨੂੰ ਸਾਡੀ ਦਾਤਰੀ ਅਸੀਂ ਮੰਨੂੰਦੇ ਸੋਏ, ਜਿਉਂ-ਜਿਉਂ ਮੰਨੂੰ ਵੱਢਦਾ ਜਾਏ ਅਸੀਂ ਦੂਣ ਸਵਾਏ ਹੋਏ। ਅੱਜ ਭਗਵੰਤ ਮਾਨ, ਇਸਨੇ ਸਾਨੂੰ ਉਸ ਮੀਰ ਮੰਨੂ ਦੀ ਯਾਦ ਦਿਲਾਤੀ ਜਿਸਨੇ ਜ਼ਬਰ ਜ਼ੁਲਮ ਦੀ ਇੰਤਹਾ ਕੀਤੀ ਸੀ। ਭਗਵੰਤ ਮਾਨ, ਜਿਸ ਦੇ ਦਿਸ਼ਾ ਨਿਰਦੇਸ਼ ਦਿੱਲੀ ਤੋਂ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਦੇ ਰਹੇ ਨੇ। ਕਿਆ ਕਹਿੰਦਾ ਸੀ ਮਨੀਸ਼ ਸਿਸੋਦੀਆ? ਸਾਮ ਦਾਮ ਦੰਡ ਭੇਦ, ਮਾਰੋ ਕੁੱਟੋ, ਜੋ ਮਰਜ਼ੀ ਕਰੋ, ਗੋਲੀ ਮਾਰੋ। ਕਿਆ ਉਹ ਇੱਕ ਇਲੈਕਸ਼ਨ ਜਿੱਤਣ ਦੇ ਲਈ ਪੰਜਾਬ ਦੇ ਵਿੱਚ ਦੰਗਾ ਕਰਾਏਗਾ? ਅਸੀਂ ਕਿਆ ਕੰਮ ਕਰ ਰਹੇ ਸੀਗੇ? ਤੁਸੀਂ ਦੱਸੋ ਕਿ ਅਸੀਂ ਕਿਆ ਕਰ ਰਹੇ ਸੀ? ਸੈਂਟਰ ਦੀਆਂ ਸਕੀਮਾਂ ਜਿਹੜੀਆਂ ਪੰਜਾਬ ਸਰਕਾਰ ਨੇ ਬੰਦ ਕਰ ਰੱਖੀਆਂ ਨੇ, ਇੱਕ ਆਯੁਸ਼ਮਾਨ ਕਾਰਡ ਜਿਸ ਨਾਲ ਇੱਕ ਗਰੀਬ ਬੰਦਾ ਹਸਪਤਾਲ ਤੇ ਜਾ ਕੇ ਆਪਣਾ ਇਲਾਜ ਕਰਾਂਦਾ, ਉਹ ਅਸੀਂ ਘਰ ਘਰ ਦੇਣ ਜਾ ਰਹੇ, ਇਹ ਸਾਡਾ ਦੋਸ਼ ਹੈ? ਪੁਲਿਸ ਉਹਨਾਂ ਦੀ ਕਠਪੁਤਲੀ ਬਣ ਕੇ ਬਿਨਾਂ ਸੋਚੇ ਸਮਝੇ ਅੱਖਾਂ ਤੇ ਪੱਟੀ ਬੰਨ੍ਹ ਕੇ ਸਾਡੇ ਕੈਂਪ ਰੁਕਵਾਉਣ ਆ ਗਈ। ਅਸੀਂ ਇਹ ਪੁੱਛਣਾ ਚਾਹੁੰਦੇ ਪੁਲਿਸ ਨੂੰ ਕਿ ਪੁਲਿਸ ਦਾ ਕੰਮ ਤਾਂ ਹੁੰਦਾ ਸੀ ਖੋਹਣ ਵਾਲੇ ਨੂੰ ਪਕੜਨਾ, ਜਿਹੜਾ ਕਿਸੇ ਤੋਂ ਕੋਈ ਚੀਜ਼ ਖੋਹੰਦਾ ਹੈ। ਉਹ ਬਈ ਅਸੀਂ ਤਾਂ ਦੇਣ ਜਾ ਰਹੇ ਸੀ ਲੋਕਾਂ ਨੂੰ ਘਰ ਬੈਠਿਆਂ ਨੂੰ। ਜਿਹੜਾ ਕੋਈ ਬਜ਼ੁਰਗ ਨਹੀਂ ਜਾ ਸਕਦਾ, 70 ਸਾਲ ਤੋਂ ਉੱਪਰ ਦਾ ਬਜ਼ੁਰਗ ਜਿਹੜਾ ਆਯੁਸ਼ਮਾਨ ਕਾਰਡ ਨਹੀਂ ਬਣਾ ਸਕਦਾ ਹੈ, ਅਸੀਂ ਤਾਂ ਉਹਨਾਂ ਨੂੰ ਘਰ ਘਰ ਦੇਣ ਜਾ ਰਹੇ ਸੀ। ਲੇਕਿਨ ਭਗਵੰਤ ਮਾਨ, ਕੇਜਰੀਵਾਲ, ਸਿਸੋਦੀਆ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਤੋਂ, ਇਹਨਾਂ ਤੋਂ ਇਹ ਸਹਾਇਆ ਨਹੀਂ ਗਿਆ ਕਿ ਅੱਜ ਬੀਜੇਪੀ ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਚਲੇ ਗਈ ਹੈ। ਬਲਾਚੌਰ ਦੇ ਵਿੱਚ ਤਕਰੀਬਨ ਤਕਰੀਬਨ 200 ਤੋਂ ਉੱਪਰ ਬੂਥ ਨੇ, 190 ਦੇ ਕਰੀਬ ਪਿੰਡ ਪੰਚਾਇਤਾਂ ਨੇ। ਉੱਥੇ ਅਸੀਂ ਅੱਜ 60 ਤੋਂ ਵੱਧ ਕੈਂਪ ਲਗਾ ਚੁੱਕੇ ਹਾਂ ਔਰ ਅੱਜ ਉਹਨਾਂ ਕੈਂਪਾਂ ਦੇ ਵਿੱਚ ਗਿਣਤੀ ਇਹ ਹੁੰਦੀ ਹੈ ਕਿ ਲੋਕ ਸਾਨੂੰ ਆਪਣੇ ਘਰ ਬੁਲਾਉਂਦੇ ਨੇ, ਖਾਣੇ ਪੀਣੇ ਦਾ ਪ੍ਰਬੰਧ ਕਰ ਰਹੇ ਨੇ, ਲੋਕ ਸਾਨੂੰ ਪਲਕਾਂ ਵਿਛਾ ਕੇ ਸਾਡਾ ਸਵਾਗਤ ਕਰਦੇ ਕਿ ਤੁਸੀਂ ਲੋਕਾਂ ਦੇ ਉਪਕਾਰ ਦਾ ਕੰਮ ਕਰ ਰਹੇ। ਵੋਟਾਂ ਦੀ ਕਿਆ ਗੱਲ ਹੈ? ਜੇ ਇਹਨਾਂ ਨੂੰ ਲੱਗਦਾ ਕਿ ਅਸੀਂ ਵੋਟਾਂ ਬਣਾ ਰਹੇ, ਠੀਕ ਹੈ, ਰਾਜਨੀਤਿਕ ਦਲ ਹੈ, ਅਸੀਂ ਵੋਟਾਂ ਵੀ ਲਵਾਂਗੇ, ਪਰ ਆਹ ਵੋਟਾਂ ਦਾ ਕੰਮ ਹੈ? ਅਸੀਂ ਆਯੁਸ਼ਮਾਨ ਕਾਰਡ ਦੇ ਕੇ ਅਗਲੇ ਨੂੰ ਵੋਟ ਲਈ ਕਹਿਣ ਜਾ ਰਹੇ ਹਾਂ? ਸਾਡੀਆਂ ਵੀਡੀਓ ਦੇਖ ਲੈਣ। ਮੈਨੂੰ ਕੱਲ੍ਹ ਸੀਆਈਡੀ ਆਫੀਸਰ ਦਾ ਇੱਕ ਦਾ ਫੋਨ ਆਇਆ, ਕਹਿੰਦੇ ਤੁਸੀਂ ਕਿਆ ਸਕੀਮਾਂ ਦਿੰਦੇ? ਮੈਂ ਕਿਹਾ ਜੀ 475 ਤੋਂ ਉੱਪਰ ਸਕੀਮਾਂ ਏ। ਲਿਸਟ ਬਣਾਉਣੇ ਵਾਲੇ ਨੂੰ ਭੁੱਲ ਗਏ ਹੋਣੀ ਕਿ ਅਸੀਂ ਲੋਕਾਂ ਨੂੰ ਲੋਕ ਭਲਾਈ ਦੀਆਂ ਕਿਆ ਸਕੀਮਾਂ ਦਿੱਤੀਆਂ। ਪੰਜਾਬ ਸਰਕਾਰ ਨੂੰ ਕਿਆ ਪਤਾ ਕਿਹੜੀ ਸਕੀਮ ਹੈ, ਜਿਨ੍ਹਾਂ ਨੇ ਆਯੁਸ਼ਮਾਨ ਕਾਰਡ ਵੀ ਬੰਦ ਕਰਤੇ। ਨਹੀਂ, ਕਹਿੰਦਾ ਜੀ ਤੁਸੀਂ ਕੈਂਪ ਲਾਉਂਦੇ ਸੀ, ਤੁਹਾਡੀ ਸਿਕਿਉਰਿਟੀ ਦੇਣੀ। ਮੈਂ ਪੁੱਛਣਾ ਚਾਹੁੰਦਾ, 60 ਕੈਂਪ ਲੱਗ ਗਏ, ਲੋਕ ਸਾਨੂੰ ਕਿਆ ਨਾਮ ਹਾਰ ਪਾ ਕੇ ਸਵਾਗਤ ਕਰਦੇ, ਉੱਥੇ ਸਾਨੂੰ ਪੁਲਿਸ ਸਿਕਿਉਰਿਟੀ ਦੀ ਲੋੜ ਹੈ? ਇਹ ਸਾਰਾ ਜੋ ਇਹ ਦਿਸ਼ਾ ਨਿਰਦੇਸ਼ ਇਹਨਾਂ ਨੂੰ ਦਿੱਲੀ ਤੋਂ ਹੋਏ ਹੈ, ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਅੱਗੇ ਨਹੀਂ ਵਧਣ ਦੇਣਾ, ਇਹ ਤਾਂ ਉਸ ਦਾ ਇੱਕ ਪਾਰਟ ਹੈ। ਪਰ ਮੈਂ ਤੁਹਾਡੇ ਮਾਰਫਤ ਪੰਜਾਬ ਦੀ ਆਪਦਾ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਜਿੱਦਾਂ ਮਨੂ ਪੰਜਾਬੀਆਂ ਨੂੰ ਵੱਢਦਾ ਗਿਆ ਔਰ ਪੰਜਾਬੀ ਦੂਣ ਸਵਾਏ ਦੁੱਗਣੀ ਤਿੱਗਣੀ ਚੌਗਣੀ ਤਾਕਤ ਦੇ ਨਾਲ ਵਧੇ, ਤੁਸੀਂ ਤਾਂ ਅੱਜ ਪਹਿਲਾ ਸਟੈਪ ਲਿਆ। ਅੱਜ ਅੱਗੇ ਆਉਣੇ ਵਾਲੇ ਸਮੇਂ 'ਚ ਦੇਖਿਓ ਬੀਜੇਪੀ ਕਿੱਦਾਂ ਪਿੰਡ ਪਿੰਡ 'ਚ ਜਾਏਗੀ। ਤੁਸੀਂ ਰੋਕਿਆ, ਲੋਕਾਂ ਨੇ ਹੁਣ ਸਾਨੂੰ ਬੁਲਾਣਾ। ਆਮ ਲੋਕਾਂ ਦੀ ਜ਼ੁਬਾਨ ਬੰਦ ਕਰਕੇ ਦੱਸਿਓ। ਮੈਂ ਅੱਜ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਲੱਕੀ, ਮੇਰੇ ਨਾਲ ਮੇਰੇ ਸਾਥੀ ਐਡਵੋਕੇਟ ਅਮਨ ਕੌਸ਼ਲ ਜੋ ਕਿ ਮੇਰੇ ਨਾਲ ਜ਼ਿਲ੍ਹਾ ਜਨਰਲ ਸਕੱਤਰ ਨੇ, ਔਰ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਜਸਵੰਤ ਸਿੰਘ ਵਰਿਆਮ ਜੀ ਜੋ ਕਿ ਸਾਡੇ NRI cell ਦੇ ਪ੍ਰਧਾਨ ਨੇ, ਉਹਨਾਂ ਨੂੰ ਸਿਰਫ ਇੱਕ ਪੀਸਫੁਲੀ ਕੈਂਪ ਲਾਉਣ ਦੇ ਸਮੇਂ ਉਹਨਾਂ ਨੂੰ ਧੱਕੇ ਦੇ ਨਾਲ, ਤੁਸੀਂ ਵੀਡੀਓ ਦੇਖ ਸਕਦੇ ਕਿੱਦਾਂ ਧੱਕੇ ਨਾਲ ਘੜੀਸਿਆ, ਜਿੱਦਾਂ ਅਸੀਂ ਚੋਰ ਹੁੰਨੇ ਆ। ਤੁਹਾਨੂੰ ਇਸ ਚੀਜ਼ ਦੀ ਸਜ਼ਾ, ਅੱਜ ਦੇ ਇਸ ਕੁਕਰਮ ਦੀ ਸਜ਼ਾ ਭਗਵੰਤ ਮਾਨ ਜੀ, ਸਿਸੋਦੀਆ ਜੀ, ਕੇਜਰੀਵਾਲ ਜੀ ਔਰ ਜਿਹੜੇ ਸਾਡੇ MLA ਨੇ ਬਲਾਚੌਰ ਤੋਂ ਸੰਤੋਸ਼ ਕਟਾਰੀਆ ਜੀ, ਆਉਣੇ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਬੋਲ ਕੇ ਨਹੀਂ, ਤੁਹਾਨੂੰ ਧੱਕੇ ਮਾਰ ਕੇ ਨਹੀਂ, ਲੋਕਾਂ ਨੇ ਤੁਹਾਡੇ ਖਿਲਾਫ ਵੋਟ ਪਾ ਕੇ ਇਸ ਚੀਜ਼ ਦੀ ਸਜ਼ਾ ਦੇਣੀ ਹੈ। ਹਲੇ ਵੀ ਸੁਧਰ ਜੋ। ਮੈਂ ਤੁਹਾਨੂੰ ਫੇਰ ਕਹਿਣਾ, ਲੋਕਾਂ ਦੇ ਨਾਲ ਧਰੋਹ ਕਰਨਾ ਬੰਦ ਕਰ ਦਿਓ, ਬੰਦ ਕਰ ਦਿਓ। ਆਹ ਜਿਹੜਾ ਤੁਸੀਂ ਕੰਮ ਕੀਤਾ, ਇਹ ਬੀਜੇਪੀ ਨੂੰ ਅਰੈਸਟ ਨਹੀਂ ਕੀਤਾ, ਇਹ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਅਰੈਸਟ ਨਹੀਂ ਕੀਤਾ, ਇਹ ਤੁਸੀਂ ਲੋਕਾਂ ਨੂੰ ਆਉਣ ਵਾਲੀਆਂ ਸਕੀਮਾਂ ਨੂੰ ਜੰਦੇ ਦੇ ਵਿੱਚ ਲਾਇਆ ਹੈ। ਪਰ ਅਸੀਂ ਵੀ ਮੁੜ ਕੇ ਲੋਕਾਂ ਦੇ ਵਿੱਚ ਜਾਵਾਂਗੇ। ਇਹ ਸਕੀਮਾਂ ਅਸੀਂ ਪ੍ਰਣ ਲਿਆ ਹੈ ਕਿ ਜਿੰਨੀਆਂ ਵੀ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਲੋਕਾਂ ਤੱਕ ਪਹੁੰਚਾਉਣੀਆਂ, ਅਗਰ ਸਾਡਾ ਇਹ ਸੰਕਲਪ ਹੈ ਔਰ ਬੀਜੇਪੀ ਦੀ ਇਹ ਖਾਸੀਅਤ ਰਹੀ ਹੈ ਸੰਕਲਪ ਤੋਂ ਸਿੱਧੀ ਦੀ ਔਰ, ਅਸੀਂ ਸੰਕਲਪ ਲਿਆ ਔਰ ਇਸ ਸੰਕਲਪ ਨੂੰ ਅਸੀਂ ਸਿੱਧ ਕਰਾਂਗੇ।
ਭਾਰਦਵਾਜ ਜੀ, ਅੱਜ ਜਿਹੜੇ ਪਿੰਡ ਸ਼ੂਸ਼ੇਵਾਲ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹਦੇ ਬਾਰੇ ਥੋੜਾ, ਹਾਂ, ਬਣਾ ਵਿੱਚ ਜਿਹੜਾ ਉਹ ਅੱਜ ਘਟਨਾ ਵਾਪਰੀ ਹੈ, ਉਹਦੇ ਬਾਰੇ ਦੱਸੋ।
ਬਣਾ ਪਿੰਡ 'ਚ, ਬਣਾ ਪਿੰਡ ਦੇ ਵਿੱਚ।
ਬਣਾ ਪਿੰਡ ਦੇ ਵਿੱਚ ਲੋਕਾਂ ਦੀ ਡਿਮਾਂਡ ਦੇ ਨਾਲ, ਕਿਉਂਕਿ ਅਸੀਂ ਸਿਰਫ ਸਿਰਫ ਕੈਂਪ ਪਿਛਲੇ ਸਾਲ ਬਲਾਚੌਰ ਆਪਣੇ ਬੀਜੇਪੀ ਅਫੀਸ਼ੀਅਲ ਦਫ਼ਤਰ ਦੇ ਵਿੱਚ ਲਗਾਇਆ ਸੀ। ਉਸ ਤੋਂ ਬਾਅਦ ਅੱਜ ਤੱਕ ਜਿੰਨੇ ਵੀ ਸਾਡੇ ਕੈਂਪ ਲੱਗੇ ਨੇ, ਜਿੰਨੇ ਵੀ A to Z camp, ਉਹ ਸਾਨੂੰ ਲੋਕਲ ਉਸ ਪਿੰਡ ਦੇ ਵਸਨੀਕਾਂ ਦੇ ਮਤਲਬ ਉਹਨਾਂ ਦੀ ਡਿਮਾਂਡ 'ਤੇ ਕੈਂਪ ਲੱਗੇ ਨੇ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ, ਜਿਹੜਾ ਇਹ ਸਾਡੇ ਕੈਂਪ ਲੱਗਦੇ ਨੇ, ਤੁਸੀਂ ਸਾਡੇ ਸਾਰੇ ਕੈਂਪਾਂ ਦੀ ਮੀਡੀਆ ਕਵਰੇਜ, ਫੋਟੋਆਂ, ਵੀਡੀਓ ਦੇਖ ਲਓ। ਮੋਤਬਰ ਬੰਦਿਆਂ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਹੁੰਦੀ ਹੈ, ਸਰਪੰਚ ਸਾਹਿਬ ਬਾਕਾਇਦਾ ਨਾਲ ਸਾਡੇ ਰਲ ਕੇ ਫੀਤਾ ਕੱਟਦੇ। ਉੱਥੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਨੂੰ ਪਤਾ ਕਈ ਪਿੰਡਾਂ 'ਚ ਸਾਨੂੰ ਪਤਾ ਹੁੰਦਾ ਕਿ ਇਹ ਬੰਦੇ ਕਿਸ ਪਾਰਟੀ ਦੇ ਨਾਲ ਸਿੰਪਥੀ ਰੱਖਦੇ ਨੇ, ਪਰ ਨਹੀਂ, ਜਿਸ ਵੇਲੇ ਅਸੀਂ ਰੀਬਨ ਕਟਾਉਣਾ ਹੁੰਦਾ ਸੀ, ਅਸੀਂ ਸਾਰਿਆਂ ਨੂੰ ਬੁਲਾਉਂਦੇ ਕਿ ਭਾਈ ਇਹ ਸਾਡਾ ਕੈਂਪ ਨਹੀਂ ਹੈ, ਇਹ ਤੁਹਾਡਾ ਪਿੰਡ ਦਾ ਕੈਂਪ ਹੈ, ਅਸੀਂ ਤਾਂ ਸਿਰਫ ਇੱਥੇ ਤੱਕ ਪਹੁੰਚ ਕੀਤੀ ਹੈ, ਤੁਸੀਂ ਆਪਣਾ ਫੀਤਾ ਕੱਟੋ, ਆਪਣਾ ਕੈਂਪ ਸ਼ੁਰੂ ਕਰਾਓ। ਔਰ ਲੋਕ ਸਾਡੀ ਉਹ ਆਓ ਭਗਤ ਕਰਦੇ ਆ ਜਿੱਦਾਂ ਘਰ ਆਏ ਪ੍ਰਾਹੁਣੇ ਦੀ ਆਓ ਭਗਤ ਕਰਦੇ ਨੇ। ਅੱਜ ਬਣੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਕਿ ਜਦੋਂ ਜਦੋਂ BJP ਵੱਲ ਤੋਂ ਕੇਂਦਰ ਸਰਕਾਰ ਦੀ ਸਕੀਮ ਨੇ ਕੈਂਪ ਲਾਣਾ ਤਾਂ ਓਬਵੀਅਸ ਹੈਗਾ ਕਿ ਜ਼ਿਲ੍ਹਾ ਪ੍ਰਧਾਨ ਜੀ ਉੱਥੇ ਜਾਣਗੇ। ਅਸੀਂ ਹਰੇਕ ਕੈਂਪਾਂ ਦੇ ਵਿੱਚ ਜਾਂਦੇ ਹੈਗੇ ਜਿੱਥੇ ਜਿੱਥੇ ਲੱਗਦਾ। ਜ਼ਿਲ੍ਹਾ ਪ੍ਰਧਾਨ ਜੀ ਗਏ ਤਾਂ ਸਾਨੂੰ ਦੇਖ ਕੇ ਹੈਰਾਨੀ ਹੋਈ ਕਿ ਐਂਟੀ ਰਾਇਟ ਪੁਲਿਸ ਬੁਲਾ ਲਈ ਤੁਸੀਂ। ਅਸੀਂ ਕੋਈ ਮਾਓਵਾਦੀ ਹਾਂ, ਅਸੀਂ ਕੋਈ ਨਕਸਲੀ ਹਾਂ, ਅਸੀਂ ਕੋਈ ਆਤੰਕਵਾਦੀ ਸੀਗੇ ਜਿਨ੍ਹਾਂ ਲਈ ਐਂਟੀ ਰਾਇਟ ਪੁਲਿਸ ਬੁਲਾਣੀ ਹੈ? ਅਸੀਂ ਇੱਕ ਗੱਡੀ ਦੇ ਵਿੱਚ ਜਾਂਦੇ ਹਾਂ, ਇੱਕ ਗੱਡੀ ਇਨੋਵਾ ਦੇ ਵਿੱਚ ਡਰਾਈਵਰ ਦੇ ਸਮੇਤ ਅਸੀਂ ਪੰਜ ਬੰਦੇ ਹੁੰਦੇ ਹਾਂ। ਅਸੀਂ ਉੱਥੇ ਦੰਗਾ ਕਰਨ ਗਏ ਸੀ ਜਿਹੜੀ ਐਂਟੀ ਰਾਇਟ ਬੁਲਾ ਲਏ ਤੁਸੀਂ? ਉਹ ਪਿੰਡ ਵਾਲਿਆਂ ਦਾ ਕੈਂਪ ਸੀਗਾ। ਇਹਦਾ ਮਤਲਬ ਤੁਸੀਂ ਪਿੰਡ ਵਾਲਿਆਂ ਨੂੰ ਵੀ ਦੰਗੇਬਾਜ਼, ਜਿੱਥੇ ਜਿੱਥੇ ਕੈਂਪ ਲੱਗੇ ਉਹਨਾਂ ਨੂੰ ਤੁਸੀਂ ਦੰਗਈ ਸਾਬਤ ਕਰ ਦਿੱਤਾ ਐਂਟੀ ਰਾਇਟ ਬੁਲਾ ਕੇ। ਔਰ ਜਿੱਦਾਂ ਜ਼ੋਰ ਜ਼ਬਰਦਸਤੀ ਧੱਕੇ ਦੇ ਨਾਲ ਘੜੀਸ ਕੇ ਲੈ ਕੇ ਗਏ ਹੈ, ਮੈਂ ਇਸ ਚੀਜ਼ ਤੋਂ ਹੈਰਾਨ ਹੈ ਕਿ ਕਿਆ ਕਦੀ ਤੁਸੀਂ ਕਿਸੇ ਨਸ਼ੇੜੀ ਨੂੰ ਵੀ, ਨਸ਼ੇ ਵਾਲੇ ਨੂੰ ਵੀ, ਲੁੱਟ ਖੋਹ ਕਰਨੇ ਵਾਲੇ ਨੂੰ ਵੀ, ਗੈਂਗਸਟਰ ਨੂੰ ਵੀ ਇਸ ਤਰ੍ਹਾਂ ਅਰੈਸਟ ਕੀਤਾ ਹੈਗਾ? ਅਸੀਂ ਗੈਂਗਸਟਰ ਸੀਗੇ ਜਿਹੜੇ ਤੁਸੀਂ ਸਾਡੇ ਕਾਰਜਕਰਤਾ ਲੀਡਰਾਂ ਨੂੰ ਲੈ ਕੇ ਗਏ ਹੈ? ਬਣੇ ਦੇ ਵਿੱਚ ਅੱਜ ਤੁਸੀਂ ਦੇਖ ਲਿਓ, ਅੱਜ ਇਹ ਘਟਨਾ ਹੋਈ ਹੈ, ਕੱਲੇ ਕੱਲੇ ਪਿੰਡ ਦੇ ਵਿੱਚ ਇਹਨਾਂ ਦਾ ਪਿੱਟ ਸਿਆਪਾ ਹੋਣਾ। ਇਸ ਸਰਕਾਰ ਦਾ ਪਿੱਟ ਸਿਆਪਾ ਅੱਜ ਤੋਂ ਹੀ ਸ਼ੁਰੂ ਹੋਣਾ। ਇਹਨਾਂ ਨੇ ਆਪਣੇ ਤਬੂਤ ਦੇ ਵਿੱਚ ਆਖਰੀ ਕਿੱਲ ਠੋਕ ਲਈ ਹੈ।
ਪਿੰਡ ਦੇ ਵਿੱਚ ਕਿਸ ਆਮ ਆਦਮੀ ਪਾਰਟੀ ਵੱਲੋਂ ਤਾਂ ਨਹੀਂ ਵਿਰੋਧ ਹੋਇਆ?
ਦੇਖੋ, ਕਈ ਚੀਜ਼ਾਂ ਪਰਦੇ ਦੇ ਪਿੱਛੇ ਤੋਂ ਹੁੰਦੀਆਂ। ਤਕਲੀਫ ਤਾਂ ਸਭ ਤੋਂ ਜ਼ਿਆਦਾ ਉਹਨਾਂ ਨੂੰ ਹੋਈ ਹੋਣੀ ਹੈ। ਉਹਨਾਂ ਨੇ ਆਪ ਨਹੀਂ ਕੀਤਾ। ਉਹਨਾਂ ਨੇ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਰਹਿ ਕੇ ਆਪ ਵਿਰੋਧ ਕਰਕੇ ਆਪਣੇ ਪਿੰਡ ਵਾਲਿਆਂ ਤੋਂ ਜੁੱਤੀਆਂ ਖਾਣੀਆਂ। ਪਰਦੇ ਦੇ ਪਿੱਛੇ ਦੀ ਗੇਮ ਹੁੰਦੀ ਹੈ। ਹੁਣ ਅੱਜ ਕੱਲ੍ਹ ਸਭ ਕੁਝ ਫੋਨ ਤੇ ਹੁੰਦਾ, ਦੱਸ ਦਿੱਤਾ ਹੋਣਾ ਜੀ, ਆ ਜਾਓ ਜੀ। ਹੁਣ ਪੁਲਿਸ ਵੀ ਆਮ ਆਦਮੀ ਪਾਰਟੀ ਵਾਲਿਆਂ ਦੀ ਹੋਈ ਹੈ। ਇਨਡਾਇਰੈਕਟਲੀ ਵਿਰੋਧ ਆਮ ਆਦਮੀ ਪਾਰਟੀ, ਇਹਨਾਂ ਦੇ ਲੀਡਰਾਂ ਦਾ, ਇਹਨਾਂ ਦੇ ਜਿਹੜੇ ਬੜੇ ਬੜੇ ਦਿੱਲੀ ਤੋਂ ਆ ਕੇ ਪੰਜਾਬ ਨੂੰ ਚਲਾਣੇ ਵਾਲੇ ਹੈਗੇ ਆ, ਉਹਨਾਂ ਦੀ ਹੀ ਗੇਮ ਹੈ। ਕਿਉਂਕਿ ਸਿਸੋਦੀਆ ਜੀ ਖੁਦ ਕਹਿ ਗਏ, ਅਸੀਂ ਕਿਹੜਾ ਝੂਠ ਬੋਲਦੇ ਆ, ਕਹਿੰਦਾ ਸਾਮ ਦਾਮ ਦੰਡ ਭੇਦ, ਯੁੱਧ ਜਿੱਤਣਾ ਤੁਸੀਂ, ਜੰਗ ਲੱਗੀ ਵੀ। ਉਹ ਪਾਕਿਸਤਾਨ ਨਾਲ ਜੰਗ ਨਾਲ ਤਾਂ ਤੁਸੀਂ ਵਿਰੋਧ ਕਰਦੇ ਸੀ, ਆਪਰੇਸ਼ਨ ਸੰਧੂਰ ਦੇ ਉੱਪਰ ਤੁਸੀਂ ਕੁਐਸਚਨ ਚੱਕਣੇ ਵਾਲੇ, ਸਾਡੇ ਕੈਂਪਾਂ ਦੇ ਉੱਪਰ ਹੀ ਕੁਐਸਚਨ ਚੱਕਣੇ। ਜਿੱਥੇ ਤਾਂ ਤੁਸੀਂ ਕਿਆ ਨਾਮ ਖੜੇ ਹੋਣਾ ਸੀ, ਅੜਨਾ ਸੀ, ਉੱਥੇ ਤੁਸੀਂ ਅੜੇ ਨਹੀਂ। ਆ ਕੈਂਪਾਂ ਲਈ ਤੁਸੀਂ ਅੜ ਗਏ ਸਰਕਾਰ ਦੀਆਂ ਦੇ ਲਈ ਹੈ। ਉੱਥੇ ਤੁਸੀਂ ਸਰਕਾਰ ਦਾ ਵਿਰੋਧ, ਵਿਦੇਸ਼ਾਂ ਦੇ ਬਾਹਰਲੇ ਦੁਸ਼ਮਣ ਨਾਲ ਲੜੀਏ ਤਾਂ ਵਿਰੋਧ, ਇੱਥੇ ਰਾਜਨੀਤਿਕ ਦਵੇਸ਼ ਨੂੰ ਅਸੀਂ ਦੂਰ ਕਰਕੇ ਆਮ ਲੋਕਾਂ ਤੱਕ ਸਕੀਮਾਂ ਪਹੁੰਚਾਉਂਦੇ ਤਾਂ ਵਿਰੋਧ। ਮਤਲਬ ਚਿੱਟ ਵੀ ਮੇਰੀ, ਪੱਟ ਵੀ ਮੇਰੀ।
ਕਿੰਨੇ ਕੁ ਵਰਕਰ ਮੌਜੂਦ ਸੀ ਉਸ ਵੇਲੇ ਉੱਥੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ?
ਦੇਖੋ, BJP ਦੇ ਵਰਕਰ ਤਾਂ ਉਹੀ ਹੈ ਜਿਹੜੇ ਆਪਾਂ ਇੱਕ ਦੋ ਗੱਡੀਆਂ ਦੇ ਵਿੱਚ ਤੁਹਾਨੂੰ ਜਾਂਦੇ ਹਾਂ।
BJP ਦੇ ਕਿੰਨੇ ਵਰਕਰ?
ਅਸੀਂ ਕਦੇ ਕਿਸੇ ਜਗ੍ਹਾ ਬੜਾ ਪਿੰਡ ਹੋਵੇ ਤਾਂ ਅਸੀਂ ਜਿੱਥੇ ਲੋਕ ਸਾਨੂੰ ਫੋਨ ਪਰਸਨਲੀ ਵੀ ਫੋਨ ਕਰਦੇ ਕਿ ਭਾਜੀ ਤੁਸੀਂ ਸਾਡੇ ਪਿੰਡ ਜ਼ਰੂਰ ਪਹੁੰਚਣਾ। ਬਾਕੀ ਤਾਂ ਸਾਰੇ ਪਿੰਡ ਦੇ ਮੋਹਤਬਰ ਸੀਗੇ, ਪਿੰਡ ਦੀ ਪੰਚਾਇਤ ਸੀਗੀ, ਪੰਚਾਇਤ ਮੈਂਬਰ ਸੀਗੇ, ਪਿੰਡ ਦੇ ਸਾਰੇ ਵਸਨੀਕ ਸੀਗੇ। ਲੋਕ ਤਾਂ ਸਾਨੂੰ ਹਾਰ ਲੈ ਕੇ ਖੜੇ ਹੋਏ ਸੀ। ਪੁਲਿਸ ਨੇ ਸਾਨੂੰ ਕਿਆ ਨਾਮ ਕੈਂਪ ਤੱਕ ਨਹੀਂ ਲਗਾਉਣ ਦਿੱਤਾ ਸਾਨੂੰ।
ਠੀਕ।
ਪੁਲਿਸ ਸਾਡੇ ਜ਼ਿਲ੍ਹਾ ਅਧਿਅਕਸ਼ ਸ਼੍ਰੀ ਰਾਜਵਿੰਦਰ ਸਿੰਘ ਲੱਕੀ ਜੀ, ਮੇਰੇ ਨਾਲ ਜਨਰਲ ਸੈਕਟਰੀ ਅਮਨ ਕੌਸ਼ਲ ਔਰ ਸਾਡੇ NRI cell ਦੇ ਪ੍ਰਧਾਨ, ਬਹੁਤ ਸੀਨੀਅਰ ਸਾਡੇ ਕਾਰਜਕਰਤਾ ਹੈਗੇ ਆ, ਜਸਵੰਤ ਸਿੰਘ ਬਰਿਆਮ ਜੀ, ਉਹਨਾਂ ਨੂੰ ਪੁਲਿਸ ਲੈ ਕੇ ਗਈ ਹੈ। ਹੁਣ ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਕੇ ਗਈ ਹੈ, ਕਿਉਂਕਿ ਉਹਨਾਂ ਬਾਰੇ ਕੋਈ ਸੂਚਨਾ ਨਹੀਂ ਹੈ।